ਮੇਰਾ ਨਾਮ ਸੋਨੀ ਕੌਰ ਹੈ। ਮੈਂ ਐਥਲੈਟਿਕਸ ਖੇਡਦੀ ਹਾਂ। ਐਥਲੈਟਿਕ ਦੇ ਵਿੱਚ ਮੈਂ 100 ਮੀਟਰ, 200 ਮੀਟਰ ਇਵੈਂਟ ਕਰਦੀ ਹਾਂ ਤੇ ਮੈਂ ਇੱਥੇ ਹੀ ਹੁਸ਼ਿਆਰਪੁਰ ਪ੍ਰੈਕਟਿਸ ਕਰ ਰਹੀ ਹਾਂ ਲਾਜਵੰਤੀ ਆਊਟਡੋਰ ਸਟੇਡੀਅਮ ਵਿੱਚ। ਬਟ ਉੱਦਾਂ ਮੈਂ ਬਰਨਾਲਾ ਚੌਹਾਨ ਕੇ ਕਲਾਂ ਦੀ ਰਹਿਣ ਵਾਲੀ ਹਾਂ। ਇੱਥੇ ਸਾਨੂੰ ਹੋਸਟਲ ਦੀ ਫੈਸਿਲਿਟੀ ਦਿੱਤੀ ਹੋਈ ਆ। ਮੇਰੇ ਕੋਚ ਨੇ ਸੁਖਵਿੰਦਰ ਕੌਰ, ਖੇਲੋ ਇੰਡੀਆ ਦੇ ਕੋਚ ਨੇ, ਬਲਵੀਰ ਕੋਚ ਨੇਗੇ ਸਾਡੇ ਹੁਸ਼ਿਆਰਪੁਰ ਲਾਜਵੰਤੀ ਸਟੇਡੀਅਮ ਦੇ। ਬਹੁਤ ਵਧੀਆ ਪ੍ਰੈਕਟਿਸ ਕਰਵਾਉਂਦੇ ਨੇ। ਸਾਡਾ ਮਾਰਨਿੰਗ ਤੇ ਈਵਨਿੰਗ ਸੈਸ਼ਨ ਲੱਗਦਾ ਹੈ ਤੇ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਉਹ ਸਾਨੂੰ ਮਿਹਨਤ ਕਰਵਾਉਂਦੇ ਨੇ। ਸਾਨੂੰ ਹਰੇਕ ਚੀਜ਼ ਪ੍ਰੋਵਾਈਡ ਕਰਵਾਈ ਗਈ ਆ। ਬਹੁਤ ਹੀ ਜ਼ਿਆਦਾ ਵਧੀਆ ਉਹ ਸਾਡੀ ਕੇਅਰ ਕਰਦੇ ਨੇ। ਵਰਕਆਊਟ ਸਾਨੂੰ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਉਹ ਸਮਝਾਉਂਦੇ ਨੇ ਸਾਰਾ। ਇਸ ਕਰਕੇ ਮੈਂ ਸਟੇਟ ਦੀ ਤਿਆਰੀ ਕਰ ਰਹੀ ਹਾਂ। ਇੱਥੇ ਅੰਡਰ 17 'ਚ ਖੇਡਦੀ ਹਾਂ ਮੈਂ ਤੇ 100 ਮੀਟਰ ਤੇ 200 ਮੀਟਰ ਵਿੱਚ ਮੈਂ ਸਟੇਟ 'ਚੋਂ 20 ਮੈਡਲ ਲੈ ਕੇ ਆਉਂਗੀ।
ਮੇਰਾ ਨਾਮ ਗੁਰਮਨਪ੍ਰੀਤ ਕੌਰ ਹੈ ਤੇ ਮੈਂ ਓਕਡੇਲ ਸੀਨੀਅਰ ਸੈਕੰਡਰੀ ਸਕੂਲ ਵਿੱਚ ਪੜ੍ਹਦੀ ਹਾਂ। ਮੈਂ ਸ਼ਾਟ ਪੁੱਟ ਦੀ ਪਲੇਅਰ ਹਾਂ ਤੇ ਮੈਂ ਪੰਜਾਬ ਸਰਕਾਰ ਨੂੰ ਇਹ ਬਹੁਤ ਹੀ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਇੱਦਾਂ ਦੀਆਂ ਗੇਮਾਂ ਬਣਾਈਆਂ। ਮੈਂ ਬਹੁਤ ਹੀ ਜ਼ਿਆਦਾ ਖੁਸ਼ ਹਾਂ ਕਿ ਸਾਡੇ ਇੱਥੇ ਪੂਰੇ ਪਲੇਅਰਸ ਨੂੰ ਖੇਲਣ ਦਾ ਮੌਕਾ ਮਿਲ ਰਿਹਾ ਹੈ ਤੇ ਇੱਦਾਂ ਦੀਆਂ ਗੇਮਾਂ ਪੂਰੇ ਪੰਜਾਬ ਵਿੱਚ ਹੋਣੀਆਂ ਚਾਹੀਦੀਆਂ ਕਿ ਕੁੜੀਆਂ ਨੂੰ ਮਿਲਣਾ ਚਾਹੀਦਾ ਮੌਕਾ ਇਸ ਦਾ। ਧੰਨਵਾਦ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ।
ਕਿਵੇਂ ਗੇਮ ਕਿੱਦਾਂ, ਕਿਹੜੀ ਗੇਮ ਖੇਡਦੇ ਹੋ, ਕੀ ਹੈਗੇ ਆ?
ਮੈਂ ਪ੍ਰੋਫੈਸ਼ਨਲੀ ਬਾਡੀ ਬਿਲਡਰ ਹਾਂ ਜੀ ਤੇ ਮੇਰਾ ਫਿਟਨੈਸ ਫਰੀਕਸ ਨਾਮ ਦਾ ਜਿਮ ਵੀ ਹੈਗਾ ਤੇ ਆਮ ਆਦਮੀ ਪਾਰਟੀ ਵੱਲੋਂ ਮੈਂ ਸਪੋਰਟਸ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਹੈਗਾ ਤੇ ਮੈਂ ਅੱਜ ਇੱਥੇ ਆਪਣੀ ਹਾਜ਼ਰੀ ਭਰੀ ਹੈਗੀ। ਮੈਂ 2 ਦਿਨ ਤੋਂ ਆ ਰਿਹਾ ਹਾਂ। ਜਿਵੇਂ ਭਗਵੰਤ ਮਾਨ ਸਰਕਾਰ ਨੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤਾ ਹੈਗਾ ਤੇ ਮੈਂ ਇੱਥੇ ਹਾਜ਼ਰੀ ਭਰੀ, ਨਾਲ ਦੇ ਨਾਲ ਮੈਂ ਕੁਝ ਇਵੈਂਟਸ ਵਿੱਚ ਭਾਗ ਲਿਆ ਤਾਂ ਕਿ ਬੱਚਿਆਂ ਦੀ ਵੀ ਹੌਸਲਾ ਅਫਜ਼ਾਈ ਹੋਵੇ। ਜੇ ਪ੍ਰਧਾਨ ਹੋਣ ਦੇ ਨਾਤੇ ਮੈਂ ਇਸ ਇਵੈਂਟਸ ਵਿੱਚ ਭਾਗ ਲਿਆ, ਮੈਂ ਗੋਲਾ ਸਿੱਟਿਆ, ਉਹਦੇ ਵਿੱਚ ਮੇਰਾ ਪਹਿਲਾ ਸਥਾਨ ਸੀ ਤੇ ਮੈਂ 100 ਮੀਟਰ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ।
ਜੀ ਨਮਸਕਾਰ ਜੀ। ਖੇਡਾਂ ਵਤਨ ਪੰਜਾਬ ਦੀਆਂ ਜੋ ਪੰਜਾਬ ਸਰਕਾਰ ਵੱਲੋਂ ਅੱਜ ਤੀਸਰਾ ਸੈਸ਼ਨ ਚੱਲ ਰਿਹਾ ਹੈਗਾ, ਇਹਦੇ ਵਿੱਚ ਇਹਨਾਂ ਨੇ, ਪੰਜਾਬ ਸਰਕਾਰ ਨੇ ਸਾਨੂੰ ਵੈਟਰਨਜ਼ ਨੂੰ, ਜਿਨ੍ਹਾਂ ਦੀ ਉਮਰ 51 ਤੋਂ 60 ਤੇ 61 ਤੋਂ 70 ਐਂਡ 70 ਪਲੱਸ ਵੈਟਰਨ ਹੈਗੇ ਆ, ਉਹਨਾਂ ਨੂੰ ਇੱਥੇ ਭਾਗ ਲੈਣ ਦਾ ਮੌਕਾ ਦਿੱਤਾ ਗਾ। ਅਸੀਂ ਸਾਰੇ ਫਿਟਨੈਸ ਵਾਸਤੇ ਅਤੇ ਬਾਕੀ ਨੌਜਵਾਨ ਜਿਹੜੇ ਆਪਣੇ ਖਿਡਾਰੀ ਹੈ, ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਆ ਵੀ ਅਸੀਂ ਇਸ ਉਮਰ 'ਚ ਵੀ ਜੇ ਐਕਸਰਸਾਈਜ਼ ਕਰ ਸਕਦੇ ਆ, ਫਿਟ ਰਹਿ ਸਕਦੇ ਆ, why not? Youth ਜਿਹੜਾ ਹੈਗਾ ਇਹ ਗਰਾਊਂਡਾਂ 'ਚ ਆਵੇ, ਪਾਰਟਿਸਪੇਟ ਕਰੇ, ਆਪਣਾ ਸ਼ਹਿਰ ਦਾ, ਆਪਣੇ ਸੂਬੇ ਦਾ ਨਾਂ ਮਤਲਬ ਰੋਸ਼ਨ ਕਰੇ। ਇਹ ਗਰਾਊਂਡ 'ਚ ਆਉਣਾ ਬਹੁਤ ਜ਼ਰੂਰੀ ਹੈ। ਥੋੜ੍ਹਾ ਜਿਹਾ ਟਾਈਮ ਕੱਢੋ ਆਪਣੀ ਪੜ੍ਹਾਈ ਤੋਂ ਵੀ ਵਿਹਲੇ ਹੋ ਕੇ। ਸਾਰਾ ਕੁਝ ਪੜ੍ਹਾਈ 'ਚ ਨਹੀਂ ਹੁੰਦਾਗਾ। ਜੇ ਤੁਹਾਡੀ ਸਿਹਤ ਚੰਗੀ ਹੈ ਤਾਂ ਤੁਹਾਡਾ ਮਾਈਂਡ। ਇਸ ਕਰਕੇ ਮੈਂ ਸਾਰਿਆਂ ਨੂੰ, ਜਿਹੜੇ ਸੀਨੀਅਰਸ ਹੈਗੇ ਆ, ਜਿਹੜੇ ਘਰਾਂ 'ਚ ਬੈਠੇ ਹੈਗੇ ਆ, ਸੈਰ ਨਹੀਂ ਕਰਦੇਗੇ, ਉਹਨਾਂ ਸਾਰਿਆਂ ਨੂੰ ਮੈਂ ਰਿਕੁਐਸਟ ਕਰਦਾਗਾ ਲਈ ਇਹ ਘੱਟੋ ਘੱਟ ਆਪਣੇ ਆਪ ਨੂੰ ਫਿੱਟ ਰੱਖੋ।
ਤਾਂ ਕਿ ਤੁਸੀਂ ਆਪਣੇ ਬੱਚਿਆਂ ਤੇ, ਆਪਣੇ ਪਰਿਵਾਰ ਤੇ ਬੋਝ ਨਾ ਬਣੋ, ਕਿਸੇ ਤੇ ਡਿਪੈਂਡ ਨਾ ਹੋਵੋ, ਫਿਟ ਰਹੋ ਤੇ ਖੇਡ ਹੋ ਸਕਦਾ ਤਾਂ ਖੇਡਾਂ 'ਚ ਵੀ ਭਾਗ ਲਓ, ਤਾਂ ਕਿ ਤੁਹਾਡੀ ਸਿਹਤ ਤੰਦਰੁਸਤ ਰਹੇ, ਤੁਸੀਂ ਤੰਦਰੁਸਤ ਰਹੋ। Thank you ਜੀ।